ਰਿਖੀ ਭਾਰਦਵਾਜ ਜੀ ਨੇ ਬ੍ਰਹਮਾ ਜੀ ਨੂੰ ਹਰੀਓਮ ਸਤਨਾਮ ਕਿਹਾ, ਪਰ ਉਸ ਨੂੰ ਕਹਿਣਾ ਜੈ ਗੁਰਦੇਵ ਚਾਹੀਦਾ ਸੀ। ਬ੍ਰਹਮਾ ਜੀ ਭਾਰਦਵਾਜ ਨੂੰ ਕਹਿ ਕਹਿੰਦੇ ਹਨ ਕਿ ਹੇ ਰਿਖੀ ਜੀ, ਜੈ ਗੁਰਦੇਵ ਜੀ ਕੀ। ਅੱਗੋਂ ਰਿਖੀ ਭਾਰਦਵਾਜ ਜੀ ਕਹਿੰਦੇ ਹਨ, ਹੇ ਬ੍ਰਹਮਾ ਜੀ, ਆਪ ਜੀ ਕੋ ਵੀ ਜੈ ਗੁਰੂਦੇਵ ਜੀ ਕੀ। ਭਾਰਦਵਾਜ ਜੀ ਨੂੰ ਦੇਖ ਕੇ ਬ੍ਰਹਮਾ ਜੀ ਨੂੰ ਬਹੁਤ ਖੁਸ਼ੀ ਹੋਈ। ਬ੍ਰਹਮਾ ਜੀ ਦੇ ਚਰਨ ਕਮਲਾਂ ਵਿੱਚ ਬੈਠਾ ਹੋਇਆ ਰਿਖੀ ਭਾਰਦਵਾਜ ਵਾਲਮੀਕ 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 ਕਹੀ ਜਾ ਰਿਹਾ ਹੈ। ਰਿਖੀ ਭਾਰਦਵਾਜ ਜੀ ਦੀ ਰਗ ਵਾਲਮੀਕ ਨਾਮ ਨਾਲ ਚੱਲਦੀ ਸੀ। ਰਿਖੀ ਜੀ ਵਾਲਮੀਕ ਕਹਿਣਾ ਇਤਨਾ ਜਾਸਤੀ ਗਿੱਝ ਗਏ ਸਨ ਕਿ ਵਾਲਮੀਕ ਕਹਿਣ ਨਾਲ ਉਹਨਾਂ ਦੇ ਸਾਹ ਚੱਲਦੇ ਸਨ। ਉਹ ਵਾਲਮੀਕ ਵਾਲਮੀਕ ਕਹਿਣ ਤੋਂ ਕਿਸੇ ਵਕਤ ਵੀ ਰੁਕ ਨਹੀਂ ਸਕਦਾ ਸੀ। ਵਾਲਮੀਕ ਜੀ ਦਾ ਨਾਮ ਉਸ ਦੀ ਜ਼ਬਾਨ ਉੱਪਰ ਪੂਰਾ ਪੱਕ ਚੁੱਕਾ ਸੀ। ਹਰੇਕ ਸਾਹ ਦੇ ਨਾਲ ਵਾਲਮੀਕ ਕਹਿਣ ਨਾਲ ਉਸ ਪਪੀਹੇ ਦੇ ਮਨ ਸ਼ਾਂਤੀ ਰਹਿੰਦੀ ਸੀ। ਵਾਲਮੀਕ ਨਾਮ ਇੱਕ ਅੰਮ੍ਰਿਤ ਹੈ। ਬਹੁਤ ਉੱਚੇ ਤੋਂ ਉੱਚੇ ਭਾਗਾਂ ਵਾਲਾ ਗੁਰਮੁਖ ਦੇ ਮੂੰਹੋਂ ਨਿਕਲਦਾ ਹੈ। ਉਹ ਵਡਭਾਗੀ ਉੱਚੇ ਇਖਲਾਕ ਵਾਲਾ ਪੁਰਸ਼ ਹੁੰਦਾ ਹੈ ਜੋ ਆਪਣੇ ਮੂੰਹੋਂ ਵਾਲਮੀਕ ਨਿਰੰਕਾਰ ਜੀ ਦਾ ਨਾਮ ਲਵੇ। ਕਲਯੁਗ ਦੇ ਰਾਜ ਅੰਦਰ ਅੰਮ੍ਰਿਤ ਦੇ ਗਾਹਕ ਘੱਟ ਹੁੰਦੇ ਹਨ, ਜ਼ਹਿਰ ਦੀਆਂ ਪੰਡਾਂ ਹੀ ਭਰੀ ਜਾਂਦੇ ਹਨ। ਮੰਦੇ ਕਰਮਾਂ ਵਾਲੇ ਜੀਵ ਨੂੰ ਅੰਮ੍ਰਿਤ ਕੌੜਾ ਲੱਗਦਾ ਹੈ, ਜ਼ਹਿਰ ਨੂੰ ਬਹੁਤ ਮਿੱਠੀ ਸਮਝਦਾ ਹੈ। ਇਸ ਵਾਲਮੀਕੀ ਅੰਮ੍ਰਿਤ ਰਸ ਨੂੰ ਕੋਈ ਵਿਰਲਾ ਉੱਤਮ ਪੁਰਸ਼ ਪ੍ਰਾਪਤ ਕਰ ਸਕਦਾ ਹੈ। ਦੁਨੀਆ ਮਿਥਿਆ ਪਸਾਰ ਦੇ ਅਗਮਾਨ ਵਿੱਚ ਆ ਕੇ ਰੁੜ ਪੁੜ ਰਹੀ ਹੈ। ਕਲਯੁਗ ਨੇ ਸੱਚੀ ਗੱਲ ਸੁਣਨ ਤੋਂ ਆਪਣੇ ਕੰਨ ਬੰਦ ਕਰ ਰੱਖਿਆ। ਸੱਚੀ ਗੱਲ ਸੱਪ ਵਾਂਗ ਡੰਗ ਮਾਰਦੀ ਹੈ। ਕੂੜੀਆਂ ਗੱਲਾਂ ਤਾਂ ਭਾਵੇਂ ਸਾਰਾ ਸਾਰਾ ਦਿਨ ਸਾਰੀ ਸੱਚ ਆਸ ਸੁਣਾਈ ਚੱਲੋ। ਸ਼ੈਤਾਨ ਦਾ ਕਲਯੁਗ ਦੇ ਰਾਜ ਅੰਦਰ ਬਹੁਤ ਵੱਡਾ ਪਸਾਰਾ ਹੈ। ਕਲਯੁਗ ਦੇ ਰਾਜ ਅੰਦਰ ਤਾਂ ਪਰਮਾਤਮਾ ਦਾ ਸਿਮਰਨ ਕਰਨ ਵਾਲੇ ਹੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚ ਸਕਦੇ ਹਨ। ਸ਼ੈਤਾਨ ਜੀਵ ਨੂੰ ਉਲਟ ਉਲਟ ਉਪਦੇਸ਼ ਦੇ ਦੇ ਕੇ ਪਲ ਪਲ ਗੁੱਸੇ ਚੜਾਉਂਦਾ ਰਹਿੰਦਾ ਹੈ, ਜਿਸ ਵਿੱਚ ਇਨਸਾਨ ਇਸ ਦੁਨੀਆ ਵਿੱਚ ਆ ਕੇ ਆਪਣੇ ਜੀਵਨ ਨੂੰ ਚੰਗਾ ਨਾ ਬਣਾ ਸਕੇ। ਸੰਤ ਮਤ ਸ਼ੀਤਲ ਹੁੰਦੀ ਹੈ, ਸ਼ੈਤਾਨ ਮਤ ਗਰਮ ਅਤੇ ਬੜੀ ਚੰਚਲ ਹੁੰਦੀ ਹੈ, ਜੋ ਇਨਸਾਨ ਨੂੰ ਸੱਚਾਈ ਵਿੱਚੋਂ ਪੁੱਟ ਕੇ ਬੁਰਾਈ ਵਿੱਚ ਲੈ ਜਾਂਦੀ ਹੈ। ਸੰਤ ਲੋਕ ਸਦਾ ਨਿਰਵੈਰ ਰਹਿੰਦੇ ਹਨ, ਉਹ ਕਿਸੇ ਨਾਲ ਵੈਰ ਨਹੀਂ ਕਰਦੇ, ਪਰਮਾਤਮਾ ਕੋਲੋਂ ਸਭ ਦੀ ਖੈਰ ਮੰਗਦੇ ਹਨ। ਮਨਮੁਖ ਆਦਮੀ ਸੰਤਾਂ ਨਾਲ ਵੀ ਵੈਰ ਕਰਦਾ ਹੈ, ਉਹਦਾ ਦਿਲ ਬੜਾ ਕੜੱਤਣ ਦਾਰ ਹੁੰਦਾ ਹੈ, ਭਲਾਈ ਕਦੇ ਵੀ ਉਸਦੇ ਨੇੜੇ ਨਹੀਂ ਆਉਂਦੇ। ਉਹ ਆਪਣੇ ਮੰਜੇ ਉੱਪਰ ਪਿਆ ਵੀ ਲੋਕਾਂ ਨਾਲ ਦੁਸ਼ਮਣੀ ਕਰਦਾ ਰਹਿੰਦਾ ਹੈ। ਬ੍ਰਹਮਾ ਜੀ ਰਿਖੀ ਭਾਰਦਵਾਜ ਨੂੰ ਇਹ ਪੁੱਛਦੇ ਨੇ ਕਿ ਹੇ ਰਿਖੀ ਜੀ, ਆਪ ਇੱਥੇ ਕਿਸ ਤਰ੍ਹਾਂ ਆਏ ਹੋ? ਇਹ ਜਗ੍ਹਾ ਤਾਂ ਧਰਤੀ ਨਾਲੋਂ ਬਹੁਤ ਉੱਚੀ ਹੈ। ਇਸ ਬਿੰਦੂ ਪਰਬਤ ਉੱਤੇ ਕੋਈ ਐਰ ਗੈਰ ਇਨਸਾਨ ਨਹੀਂ ਚੜ੍ਹ ਸਕਦਾ। ਇਹ ਜਗ੍ਹਾ ਧਰਤੀ ਕੋਲੋਂ ਇਤਨੀ ਜਾਸਤੀ ਉੱਚੀ ਹੈ, ਆਪ ਤਾਂ ਕੋਈ ਬੜੇ ਕਰਾਮਾਤੀ ਨਜ਼ਰ ਆ ਰਹੇ ਹੋ, ਜਿਹੜੇ ਇਤਨੇ ਉੱਚੇ ਪਰਬਤ ਪਰ ਚੜ੍ਹ ਕੇ ਮੇਰੇ ਅਸਥਾਨ ਪਰ ਆਏ ਹੋ। ਜੋ ਬ੍ਰਹਮਾ ਜੀ ਨੇ ਰਿਖੀ ਜੀ ਨੂੰ ਬੜੇ ਪਿਆਰ ਵਿੱਚ ਬੋਲ ਕੇ ਇਸ ਤਰ੍ਹਾਂ ਕਿਹਾ ਤਾਂ ਰਿਖੀ ਭਾਰਦਵਾਜ ਬ੍ਰਹਮਾ ਜੀ ਨੂੰ ਕਹਿਣ ਲੱਗਾ ਕਿ ਹੇ ਮਹਾਰਾਜ ਜੀ, ਆਪ ਜੀ ਦੀ ਮਹਾਨ ਕਿਰਪਾ ਦੇ ਨਾਲ ਚੱਲ ਆਇਆ ਹਾਂ।
ਆਪ ਜੀ ਦੀ ਕਿਰਪਾ ਨਾਲ ਤਾਂ ਇੱਕ ਪਿੰਗਲਾ ਵੀ ਪਰਬਤ ਉੱਪਰ ਚੜ੍ਹ ਸਕਦਾ ਹੈ। ਜਿਸ ਪਰ ਆਪ ਦੀ ਦਇਆ ਹੋ ਜਾਵੇ, ਉਹ ਉੱਡ ਕੇ ਅਸਮਾਨ ਵਿੱਚ ਵੀ ਜਾ ਸਕਦਾ ਹੈ। ਜਿਸ ਵਕਤ ਸਾਰੀ ਗੱਲ ਰਿਖੀ ਭਾਰਦਵਾਜ ਨੇ ਇਸ ਤਰ੍ਹਾਂ ਬ੍ਰਹਮਾ ਜੀ ਦੇ ਸਤਿਕਾਰਯੋਗ ਕਹੀ, ਤਾਂ ਬ੍ਰਹਮਾ ਜੀ ਰਿਖੀ ਭਾਰਦਵਾਜ ਜੀ ਦੇ ਅੰਮ੍ਰਿਤ ਬਚਨ ਸੁਣ ਕੇ ਆਨੰਦ ਹੋ ਗਿਆ ਕਿ ਇਹ ਰਿਖੀ ਬੜਾ ਸਮਝਦਾਰ ਹੈ, ਇਸ ਨੇ ਮੇਰੀ ਗੱਲ ਦਾ ਉੱਤਰ ਬੜੇ ਸਤਿਕਾਰ ਨਾਲ ਦਿੱਤਾ ਹੈ। ਬ੍ਰਹਮਾ ਜੀ ਰਿਖੀ ਭਾਰਦਵਾਜ ਨੂੰ ਕਹਿਣ ਲੱਗਾ ਕਿ ਹੇ ਰਿਖੀ ਜੀ, ਆਪ ਕੁਝ ਖਾਓ ਪੀਓਗੇ ਤਾਂ ਮੈਂ ਤੁਹਾਡੇ ਵਾਸਤੇ ਕੁਝ ਅੰਮ੍ਰਿਤ ਫਲ ਮੰਗਵਾਵਾਂ। ਜਿਸ ਵਕਤ ਬ੍ਰਹਮਾ ਜੀ ਨੇ ਰਿਖੀ ਭਾਰਦਵਾਜ ਨੂੰ ਕੋਈ ਖਾਣ ਪੀਣ ਬਾਰੇ ਪੁੱਛਿਆ, ਤਾਂ ਰਿਖੀ ਭਾਰਦਵਾਜ ਜੀ ਬੜੀ ਨਿਮਰਤਾ, ਖਿਮਾ, ਬੰਦਗੀ ਨਾਲ ਬ੍ਰਹਮਾ ਜੀ ਨੂੰ ਕਹਿਣ ਲੱਗਾ ਕਿ ਹੇ ਮਹਾਰਾਜ ਜੀ, ਆਪ ਦਾ ਮਹਾਨ ਦਰਸ਼ਨ ਕਰਕੇ ਭੁੱਖ ਪਿਆਸ ਸਭ ਦੂਰ ਹੋ ਗਈ ਹੈ, ਕਿਸੇ ਚੀਜ਼ ਦੀ ਚਾਹਨਾ ਨਹੀਂ ਰਹੀ। ਆਪ ਦਾ ਪਵਿੱਤਰ ਦਰਸ਼ਨ ਕਰਕੇ ਕਿਰਤਾਰਥ ਹੋ ਗਿਆ। ਮੇਰੀ ਤਪ ਰਹੀ ਆਤਮਾ ਠੰਡੀ ਠਾਰ ਹੋ ਗਈ ਹੈ, ਜਨਮਾਂ ਜਨਮਾਂ ਦੀ ਮੈਲ ਚਲੀ ਗਈ ਹੈ। ਆਪ ਦਾ ਮਹਾਨ ਦਰਸ਼ਨ ਤਾਂ ਕਿਸੇ ਵਡਭਾਗੀ ਜੀਵ ਨੂੰ ਹੁੰਦਾ ਹੈ। ਮੈਂ ਆਪ ਦਾ ਦਰਸ਼ਨ ਕਰਕੇ ਨਿਰਵਾਣ ਪਦ ਵਿੱਚ ਚਲਾ ਗਿਆ। ਜਿਸ ਵਕਤ ਭਾਰਦਵਾਜ ਜੀ ਨੇ ਬ੍ਰਹਮਾ ਜੀ ਨੂੰ ਇਸ ਤਰ੍ਹਾਂ ਕਹਿਤਾ, ਬ੍ਰਹਮਾ ਜੀ ਰਿਖੀ ਜੀ ਨੂੰ ਕਹਿਣ ਲੱਗਾ ਕਿ ਹੇ ਰਿਖੀ ਜੀ, ਕੁਛ ਨਾ ਕੁਛ ਆਪ ਜ਼ਰੂਰ ਖਾਓ ਪੀਓ। ਆਪ ਬਹੁਤ ਸਫ਼ਰ ਕਰਕੇ ਮੇਰੇ ਇਸ ਸਥਾਨ ਪਰ ਆਏ ਹੋ। ਇਹ ਜਗ੍ਹਾ ਪਰ ਆਉਣਾ ਬਹੁਤ ਕਠਿਨ ਹੈ। ਜਿਹੜਾ ਭਗਤ ਮੇਰੇ ਤੱਕ ਪਹੁੰਚ ਸਕਦਾ ਹੈ, ਉਹ ਇਹ ਸਮਝ ਲਵੇ ਕਿ ਮੈਂ ਨਿਰੰਕਾਰ ਵਾਲਮੀਕ ਦਇਆਵਾਨ ਦੇ ਮੰਡਲ ਵਿੱਚ ਪਹੁੰਚ ਗਿਆ ਹਾਂ। ਮੇਰੇ ਪਾਸ ਆਉਣਾ ਇਤਨਾ ਜਾਸਤੀ ਕਠਿਨ ਹੈ। ਦੂਸਰੀ ਵਾਰ ਫੇਰ ਬ੍ਰਹਮਾ ਜੀ ਪੁੱਛਦੇ ਹਨ ਕਿ ਹੇ ਰਿਖੀ ਜੀ, ਕੁਝ ਖਾਓ ਪੀਓਗੇ? ਜੇ ਆਪ ਕੁਛ ਵੀ ਨਹੀਂ ਖਾਓ ਪੀਓਗੇ ਤਾਂ ਆਪ ਦਾ ਸਤਿਕਾਰ ਕਿਸ ਤਰ੍ਹਾਂ ਹੋਵੇਗਾ? ਜਿਸ ਵਕਤ ਬ੍ਰਹਮਾ ਜੀ ਨੇ ਰਿਖੀ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਭਾਰਦਵਾਜ ਜੀ ਨੂੰ ਇਹ ਭਾਰਦਵਾਜ ਜੀ ਬ੍ਰਹਮਾ ਜੀ ਨੂੰ ਇਹ ਕਹਿਣ ਲੱਗਾ ਕਿ ਹੇ ਮਹਾਰਾਜ, ਸਤਿਕਾਰ ਤਾਂ ਮੇਰਾ ਆਪ ਦਾ ਮਹਾਨ ਦਰਸ਼ਨ ਕਰਕੇ ਹੀ ਹੋ ਚੁੱਕਾ ਹੈ। ਹੇ ਬ੍ਰਹਮਾ ਜੀ, ਮੇਰਾ ਇਹ ਪ੍ਰਣ ਹੈ ਕਿ ਜਿੰਨਾ ਚਿਰ ਮੇਰਾ ਮਨੋਰਥ ਸਿੱਧ ਨਾ ਹੋ ਜਾਵੇ, ਓਨਾ ਚਿਰ ਕੁਝ ਖਾਣਾ ਪੀਣਾ ਨਹੀਂ ਹੈ। ਆਪ ਦਾ ਦਰਸ਼ਨ ਕਰਕੇ ਕਿਸੇ ਖਾਣ ਪੀਣ ਵਾਲੀ ਵਸਤੂ ਦੀ ਲੋੜ ਕੁਛ ਵੀ ਨਹੀਂ ਰਹੀ। ਜਿਸ ਵਕਤ ਭਾਰਦਵਾਜ ਜੀ ਨੇ ਬ੍ਰਹਮਾ ਜੀ ਨੂੰ ਇਸ ਤਰ੍ਹਾਂ ਕਹਿਤਾ, ਬ੍ਰਹਮਾ ਜੀ ਘਟ ਘਟ ਦੀਆਂ ਜਾਣਨ ਵਾਲੇ ਸਨ। ਬ੍ਰਹਮਾ ਜੀ ਭਾਰਦਵਾਜ ਜੀ ਨੂੰ ਕਹਿਣ ਲੱਗਾ ਕਿ ਹੇ ਰਿਖੀ ਜੀ, ਉਹ ਕਿਹੜਾ ਤੁਹਾਡਾ ਮਨੋਰਥ ਹੈ ਜੋ ਆਪ ਲੋਕ ਸਿੱਧ ਕਰਨਾ ਲੋੜਦੇ ਹੋ? ਰਿਖੀ ਭਾਰਦਵਾਜ ਬ੍ਰਹਮਾ ਜੀ ਨੂੰ ਕਹਿਣ ਲੱਗਾ ਕਿ ਹੇ ਮਹਾਰਾਜ ਜੀ, ਆਪ ਇਨਸਾਨ ਦੇ ਦਿਲ ਦੀਆਂ ਬੁੱਝਣਹਾਰ, ਆਪ ਦੀਆਂ ਨਜ਼ਰਾਂ ਕੋਲੋਂ ਕੁਝ ਛਿਪਿਆ ਨਹੀਂ ਹੋਇਆ। ਆਪ ਮੇਰੇ ਮਨੋਰਥ ਬਾਰੇ ਸਭ ਕੁਝ ਜਾਣਦੇ ਹੋ। ਆਪ ਸਾਰੀ ਦੁਨੀਆ ਨੂੰ ਦੇਖ ਸਕਦੇ ਹੋ। ਆਪ ਜੀ ਨੇ ਇਸੇ ਕਰਕੇ ਉੱਚੀ ਜਗ੍ਹਾ ਪਰ ਡੇਰਾ ਲਾਇਆ ਹੋਇਆ ਹੈ। ਆਪ ਜੀ ਕੀ ਲੀਲਾ ਬੜੀ ਅਪਾਰ ਹੈ। ਆਪ ਜੀ ਉਸਤਤ ਤਾਂ ਚੰਦ ਸੂਰਜ ਵੀ ਕਰਦੇ ਹਨ। ਤੇਤੀ ਕਰੋੜ ਦੇਵਤਾ ਆਪ ਦੀ ਸਭਾ ਪੂਰਦਾ ਹੈ। ਰਿੱਧਾਂ ਸਿੱਧਾਂ ਆਪ ਜੀ ਦੇ ਚਰਨ ਪੂਜਦੀਆਂ ਹਨ। ਕੁਦਰਤ ਦਾ ਸਾਰਾ ਪਸਾਰਾ ਤੇਰੇ ਹੱਥਾਂ ਵਿੱਚ ਹੈ। ਆਪ ਸਭ ਕੁਝ ਕਰਨ ਯੋਗ ਹੋ। ਜਿਸ ਵਕਤ ਰਿਖੀ ਜੀ ਨੇ ਇਸ ਤਰ੍ਹਾਂ ਕਰਕੇ ਬ੍ਰਹਮਾ ਜੀ ਦੀ ਉਸਤਤ ਕੀਤੀ ਤਾਂ ਬ੍ਰਹਮਾ ਜੀ ਬੜੇ ਖੁਸ਼ ਹੋਏ। ਭਾਰਦਵਾਜ ਜੀ ਬਾਰੇ ਤਾਂ ਬ੍ਰਹਮਾ ਜੀ ਨੂੰ ਪਤਾ ਹੀ ਸੀ ਕਿ ਇਹ ਭਾਰਦਵਾਜ ਹੈ ਜਿਹੜਾ ਜੰਗਲਾਂ ਵਿੱਚ ਵਾਲਮੀਕ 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 ਸਾਸ ਸਾਸ ਨਾਲ ਪਰਮਾਤਮਾ ਦਾ ਸਿਮਰਨ ਕਰਦਾ ਹੈ। ਜਗ੍ਹਾ ਜਗ੍ਹਾ ਪਰ ਕੂਕ ਪੁਕਾਰਾ ਕਰਦਾ ਫਿਰਦਾ ਹੈ। ਬ੍ਰਹਮਾ ਜੀ ਤਾਂ ਦਿਨ ਰਾਤ ਉਹਦੀਆਂ ਕੂਕ ਪੁਕਾਰਾਂ ਸੁਣ ਰਹੇ ਹਨ। ਬ੍ਰਹਮਾ ਜੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਸਨ ਕਿ ਭਾਰਦਵਾਜ ਜੀ ਦੀ ਕੂਕ ਪੁਕਾਰ ਸੁਣ ਕੇ ਨਿਰੰਕਾਰ ਵਾਲਮੀਕ ਦਇਆਵਾਨ ਜੀ ਨੇ ਮਾਤ ਲੋਕ ਵਿੱਚ ਪ੍ਰਗਟ ਹੋ ਕੇ ਰਾਮਚਰਿਤਰ ਦੀ ਰਚਨਾ ਕਰਨੀ ਹੈ, ਤਾਂ ਦੁਨੀਆ ਵਿੱਚ ਵਿਸ਼ਨੂੰ ਜੀ ਪ੍ਰਗਟ ਹੋਣਗੇ, ਜਿਨ੍ਹਾਂ ਕੋਲੋਂ ਦੁਸ਼ਟ ਦਮਨ ਸਭ ਡਰਦੇ ਹਨ। ਬ੍ਰਹਮਾ ਜੀ ਦੇ ਪੁੱਤਰ ਹਨ ਨਾਰਦ ਮੁਨੀ ਜੀ, ਜਿਨ੍ਹਾਂ ਨੇ ਇਹ ਬੰਤ ਬਣਾਈ ਸੀ ਕਿ ਭਾਰਦਵਾਜ ਦੇ ਭਗਤੀ ਕਰਨ ਨਾਲ ਦੁਨੀਆ ਵਿੱਚ ਨਿਰੰਕਾਰ ਵਾਲਮੀਕ ਦਇਆਵਾਨ ਜੀ ਪ੍ਰਗਟ ਹੋ ਸਕਦੇ ਹਨ। ਬ੍ਰਹਮਾ ਜੀ, ਵਿਸ਼ਨੂੰ ਜੀ, ਸ਼ਿਵ ਸ਼ੰਕਰ ਜੀ, ਇੰਦਰ ਜੀ, ਨਾਰਦ ਮੁਨੀ ਜੀ, ਇਹਨਾਂ ਪੰਜਾਂ ਨੇ ਰਾਜੇ ਭਾਰਦਵਾਜ ਜੀ ਨੂੰ ਇਤਨੇ ਵੱਡੇ ਮਹਾਜਾਲ ਵਿੱਚ ਫਸਾਇਆ ਸੀ, ਜਿਹਦੇ ਰਾਜ ਭਾਗ ਤਾਜ ਸਭ ਖਤਮ ਹੋ ਗਏ। ਮਹਾਰਾਣੀਆਂ ਵੀ ਰੋ ਰੋ ਕੇ ਮਰ ਗਈਆਂ, ਪਰਜਾ ਦੁੱਖਾਂ ਦੇ ਸਮੁੰਦਰ ਵਿੱਚ ਰੁੜ ਗਈ। ਜਿਸ ਕਰਕੇ ਇਸ ਰਾਏ ਦੀ ਕੂਕ ਪੁਕਾਰ ਸੁਣ ਕੇ ਅਕਾਲ ਪੁਰਖ ਜਗਤ ਗੁਰੂ ਵਾਲਮੀਕ ਦਇਆਵਾਨ ਜੀ ਮਾਤ ਲੋਕ ਵਿੱਚ ਪ੍ਰਗਟ ਹੋ ਕੇ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦੀ ਰਚਨਾ ਕਰੇਗਾ, ਤਾਂ ਰਾਖਸ਼ ਰਾਜ ਦੀਆਂ ਜੜੀਆਂ ਜੜ੍ਹਾਂ ਪੁੱਟੀਆਂ ਜਾਣਗੀਆਂ। ਵਿਸ਼ਨੂੰ ਜੀ ਤੋਂ ਬਿਨਾਂ ਜ਼ੁਲਮ ਅਤੇ ਪਾਪਾਂ ਦਾ ਨਾਸ਼ ਨਹੀਂ ਹੋ ਸਕਦਾ। ਦੁਸ਼ਟਾਂ ਦਮਨਾਂ ਦਾ ਨਾਸ਼ ਕਰਨ ਵਾਲਾ ਇੱਕੋ ਵਿਸ਼ਨੂੰ ਜੀ ਹੈ। ਸੰਸਾਰ ਦੇ ਸਭ ਜੀਵਾਂ ਦੀ ਰੱਖਿਆ ਕਰਨੀ, ਦੁਸ਼ਟਾਂ ਦਮਨਾਂ ਦਾ ਨਾਸ਼ ਕਰਨਾ, ਇਸ ਵਕਤ ਰਾਖਸ਼ ਲੋਕ ਮਾਤ ਲੋਕ ਦੇ ਮਾਨਸ ਜੀਵਾਂ ਨੂੰ ਬਰਬਾਦ ਕਰੀ ਜਾ ਰਿਹਾ। ਵਿਸ਼ਨੂੰ ਜੀ ਨੂੰ ਜੀਵਾਂ ਦੀ ਮੰਦੀ ਹਾਲਤ ਦੇਖ ਕੇ ਬੜਾ ਦੁੱਖ ਹੋ ਰਿਹਾ ਤੇ ਵਿਸ਼ਨੂੰ ਜੀ ਹਰ ਵਕਤ ਇਹ ਚਾਹੁੰਦੇ ਸਨ ਕਿ ਰਾਵਣ ਰਾਖਸ਼ ਤੇ ਪਰਸਰਾਮ ਦਾ ਨਾਸ਼ ਕਰ ਦੇਵਾਂ, ਪਰ ਪ੍ਰਮਾਤਮਾ ਵਾਲਮੀਕ ਦਇਆਵਾਨ ਦੇ ਹੁਕਮ ਤੋਂ ਬਿਨਾਂ, ਸੱਚੇ ਸਾਹਿਬ ਕਹਿੰਦੇ ਦੁਨੀਆ ਵਿੱਚ ਵਿਸ਼ਨੂੰ ਕਿਵੇਂ ਪ੍ਰਗਟ ਹੋ ਸਕਦਾ ਹੈ? ਅੰਮ੍ਰਿਤ ਬਾਣੀ ਦੱਸਦੀ ਹੈ, ਸਗਲ ਸ੍ਰਿਸ਼ਟੀ ਵਿੱਚ ਜਿੰਨੇ ਵੀ ਕੰਮ ਹੁੰਦੇ ਹਨ, ਸਭ ਕੰਮ ਨਿਰੰਕਾਰ ਵਾਲਮੀਕ ਮਹਾਰਾਜ ਦੀ ਆਗਿਆ ਨਾਲ ਹੁੰਦੇ ਹਨ। ਜਿਸ ਵਕਤ ਕੁਦਰਤ ਨੇ ਦੁਨੀਆ ਵਿੱਚ ਰਾਮ ਚਰਿੱਤਰ ਦੀ ਰਚਨਾ ਕਰ ਦੇਣੀ ਹੈ, ਉਸ ਵਕਤ ਵਿਸ਼ਨੂੰ ਨੇ ਮਾਤ ਲੋਕ ਵਿੱਚ ਜਾ ਕੇ ਰਾਖਸ਼ਾਂ ਦਾ ਵਧ ਕਰਨਾ ਹੈ। ਜਿੰਨਾ ਚਿਰ ਰਾਜਾ ਹੁਕਮ ਨਹੀਂ ਦਿੰਦਾ, ਓਨਾ ਚਿਰ ਉਸਦੇ ਜਰਨੈਲ ਕੁਛ ਨਹੀਂ ਕਰ ਸਕਦੇ। ਜਿਸ ਵਕਤ ਰਾਜੇ ਕੋਲੋਂ ਜਰਨੈਲ ਨੂੰ ਹੁਕਮ ਮਿਲ ਜਾਣਾ ਹੈ, ਉਸ ਵਕਤ ਜਰਨੈਲ ਆਪਣੀ ਕਮਾਨ ਪਰ ਖੁਦ ਰਾਜਾ ਬਣ ਕੇ ਦੁਸ਼ਟਾਂ ਦਮਨਾਂ ਦਾ ਨਾਸ਼ ਕਰੇਗਾ। ਜਿਸ ਵਕਤ ਬ੍ਰਹਮਾ ਜੀ ਨੇ ਰਿਖੀ ਜੀ ਨੂੰ ਇਹ ਕਿਹਾ ਕਿ ਹੇ ਰਿਖੀ ਜੀ, ਸੋ ਆਪ ਦਾ ਕਿਹੜਾ ਮਨੋਰਥ ਹੈ ਜੋ ਆਪ ਸਿੱਧ ਕਰਨਾ ਚਾਹੁੰਦੇ ਹੋ? ਬ੍ਰਹਮਾ ਜੀ ਨੂੰ ਪਤਾ ਸੀ ਕਿ ਭਾਰਦਵਾਜ ਜੀ ਮੇਰੇ ਪਾਸ ਇਸ ਕਰਕੇ ਆਇਆ ਹੈ, ਪਰ ਰਿਖੀ ਜੀ ਪਾਸੋਂ ਉਸ ਤਰ੍ਹਾਂ ਹੀ ਪੁੱਛਣਾ ਲੋੜਦਾ ਸੀ ਜੋ ਕੁਝ ਦੁਨੀਆ ਵਿੱਚ ਹੁੰਦਾ ਬ੍ਰਹਮਾ ਜੀ ਨੂੰ ਜ਼ਰੇ ਜ਼ਰੇ ਦਾ ਪਤਾ ਹੁੰਦਾ ਹੈ। ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਇਸ ਵਕਤ ਦੁਨੀਆ ਵਿੱਚ ਕੀ ਕੁਝ ਹੋ ਰਿਹਾ ਹੈ। ਕੁਦਰਤ ਬੜੀ ਚਤੁਰ ਹੈ, ਸਾਰੇ ਕੰਮ ਬੜੇ ਤਰੀਕੇ ਦੇ ਨਾਲ ਕਰ ਜਾਂਦੀ ਹੈ। ਜੀਵ ਕੁਦਰਤ ਦੇ ਜ਼ਰੇ ਜ਼ਰੇ ਜੀਵ ਕੁਦਰਤ ਦੇ ਜਾਲ ਵਿੱਚ ਫਸਿਆ ਜ਼ਹਿਰ ਨੂੰ ਅੰਮ੍ਰਿਤ ਕਰਕੇ ਪੀ ਜਾਂਦਾ ਹੈ। ਨਾਰਦ ਮੁਨੀ ਜੀ ਨੇ ਰਾਜੇ ਭਾਰਦਵਾਜ ਨੂੰ ਸੁੱਖਾਂ ਦੇ ਤਖਤ ਉੱਪਰੋਂ ਲਾਹ ਕੇ ਦੁੱਖਾਂ ਦੇ ਖੂਹ ਅੰਦਰ ਗਿਰਾ ਦਿੱਤਾ। ਭਾਰਦਵਾਜ ਜੀ ਦੇ ਦੁੱਖ ਝੱਲਣ ਨਾਲ ਦੁਨੀਆ ਵਾਸਤੇ ਸੁੱਖਾਂ ਦਾ ਪਹਾੜ ਉਸਰ ਗਿਆ।
ਨਿਰੰਕਾਰ ਜੀ ਦੁਨੀਆ ਵਿੱਚ ਪ੍ਰਗਟ ਹੋ ਗਏ, ਦੁਖੀਆਂ ਦੇ ਦੁੱਖ ਖੋਹ ਗਏ, ਮੈਲ ਜਨਮ ਜਨਮ ਦੀ ਧੋ ਗਏ। ਰਿਖੀ ਭਾਰਦਵਾਜ ਜੀ ਬ੍ਰਹਮਾ ਜੀ ਨੂੰ ਇਹ ਕਹਿੰਦੇ ਹਨ ਕਿ ਹੇ ਬ੍ਰਹਮਾ ਜੀ, ਮਨੋਰਥ ਮੇਰਾ ਇਹ ਹੈ ਜਿਹਨੂੰ ਮੈਂ ਸਿੱਧ ਕਰਨਾ ਲੋੜਦਾ ਹਾਂ ਕਿ ਤੁਸੀਂ ਮੇਰੇ ਗੁਰੂ ਬਣ ਕੇ ਮੈਨੂੰ ਭਗਵਾਨ ਵਾਲਮੀਕ ਦਾ ਦਰਸ਼ਨ ਕਰਾ ਦੇਵੋ, ਤਾਂ ਮੈਂ ਸਾਰੀ ਜ਼ਿੰਦਗੀ ਤੇਰੇ ਇਸ ਪਰਉਪਕਾਰ ਦੇ ਸੋਹਲੇ ਗਾਉਂਦਾ ਰਹੂੰ, ਧੰਨ ਧੰਨ ਕਹਿੰਦਾ ਰਹੂੰ। ਆਪ ਸਭ ਕੁਝ ਕਰਨ ਯੋਗ ਹੋ। ਸਾਰੀ ਦੁਨੀਆ ਵਿੱਚੋਂ ਤੈਨੂੰ ਬਹੁਤ ਵੱਡਾ ਪਰਉਪਕਾਰੀ ਦਾਤਾ ਵਿਧਾਤਾ ਜਾਣ ਕੇ ਤੇਰੇ ਦਰ ਪਰ ਆਇਆ ਹਾਂ। ਤੁਸੀਂ ਮੇਰੇ ਗੁਰੂ ਬਣ ਜਾਓ। ਗੁਰੂ ਤੋਂ ਬਿਨਾਂ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਨਿਗੁਰੇ ਜੀਵ ਨੂੰ ਰੱਬ ਨਹੀਂ ਮਿਲਦਾ, ਜਮਦੂਤ ਮਿਲਦੇ ਹਨ। ਕਿਸੇ ਇਸ ਕਰਕੇ ਤੇਰੇ ਦਰ ਪਰ ਆ ਕੇ ਸਵਾਲ ਕੀਤਾ ਹੈ ਕਿ ਗੁਰੂ ਧਾਰਨ ਕੀਤੇ ਬਿਨਾਂ ਨਿਰੰਕਾਰ ਜੀ ਨੂੰ ਪਾਇਆ ਨਹੀਂ ਜਾ ਜਾਂਦਾ। ਗੁਰੂ ਪਾਸੋਂ ਪਰਮਾਤਮਾ ਨੂੰ ਮਿਲਣ ਦਾ ਰਸਤਾ ਨਹੀਂ ਮਿਲਦਾ। ਗੁਰੂ ਭਾਵੇਂ ਗੁੰਗਾ ਭਾਵੇਂ ਬਾਵਰਾ ਹੋਵੇ, ਉਹਦੀ ਸੇਵਾ ਵਿੱਚੋਂ ਰੱਬ ਪ੍ਰਗਟ ਹੋ ਜਾਂਦਾ ਹੈ। ਗੁਰੂ ਦਾ ਦਿੱਤਾ ਹੋਇਆ ਸ਼ਬਦ ਜੀਵ ਨੂੰ ਨਾਮ ਦਾ ਜਹਾਜ਼ ਬਣ ਕੇ ਜਿੱਥੇ ਜੀਵ ਚਾਹੇ ਜੀਵ ਨੂੰ ਉੱਥੇ ਪਹੁੰਚਾ ਦਿੰਦਾ ਹੈ। ਤੇ ਆਪ ਸਰਬ ਕਲਾ ਕੇ ਗਿਆਤਾ ਦਾਤਾ ਜੀ ਹੋ, ਤੁਸੀਂ ਮੇਰੇ ਗੁਰੂ ਬਣਨ ਦੇ ਕਾਬਲ ਹੋ। ਆਪ ਮੇਰੇ ਗੁਰੂ ਬਣ ਕੇ ਮੇਰਾ ਬੇੜਾ ਭਵਜਲ ਸਰ ਵਿੱਚੋਂ ਪਾਰ ਕਰ ਦੇਵੋ। ਤੈਨੂੰ ਸਭ ਕੁਝ ਕਰਨ ਕਾਰਨ ਜਾਣ ਕੇ ਤੇਰੇ ਦਰ ਪਰ ਇਹ ਸਦਾ ਕੀਤੀ ਹੈ। ਤੇਰੇ ਦਰ ਤੋਂ ਕੋਈ ਜੀਵ ਨਿਰਾਸ਼ ਹੋ ਕੇ ਨਹੀਂ ਜਾਂਦਾ, ਸਭਨਾਂ ਦੀਆਂ ਆਸ਼ਾ ਪੂਰਨ ਹੋ ਜਾਂਦੀਆਂ ਹਨ। ਸ਼ਲੋਕਾ। ਆਸ਼ਾ ਪੂਰਨ ਕਰਦੇ ਮੇਰੀ, ਮੈਂ ਨਿਤ ਜੋਤ ਜਗਾਵਾਂ ਤੇਰੀ। ਅਲਖ ਜਗਾਈ ਦਰ ਪਰ ਤੇਰੇ, ਕਰਦੇ ਕਾਰਜ ਪੂਰਨ ਮੇਰੇ। ਮਹਿਮਾ ਤੇਰੀ ਬਹੁਤ ਉਚੇਰੀ, ਕਰ ਦੇ ਆਸ਼ਾ ਪੂਰਨ ਮੇਰੀ, ਮੈਂ ਨਿਤ ਜੋਤ ਜਗਾਊਂ ਤੇਰੀ। ਸਭ ਦੁਨੀਆ ਤੋਂ ਜਾਣ ਮਹਾਨ, ਮੈਂ ਚਲਿਆ ਆਇਆ ਤੇਰੇ ਥਾਨ। ਰੱਖ ਲੈ ਮੇਰੀ ਢਹਿੰਦੀ ਢੇਰੀ, ਕਰ ਦੇ ਆਸ਼ਾ ਪੂਰਨ ਮੇਰੀ, ਕਰ ਦੇ ਆਸ਼ਾ ਪੂਰਨ ਮੇਰੀ, ਮੈਂ ਜੋਤ ਜਗਾਵਾਂ ਤੇਰੀ। ਸਭ ਕੁਝ ਤੁਮ ਹੋ ਕਰਨੇ ਹਾਰ, ਇਹ ਕੁਦਰਤ ਤੇਰੀ ਬਹੁਤ ਅਪਾਰ। ਸਾਰ ਤੋਹੇ ਜੀ ਹਰ ਹਰ ਕੇਰੀ, ਕਰ ਦੇ ਆਸ਼ਾ ਪੂਰਨ ਮੇਰੀ, ਮੈਂ ਨਿਤ ਜੋਤ ਜਗਾਊਂ ਤੇਰੀ। ਦੇ ਹਰ ਨਾਮਾ ਕਸ਼ਟ ਨਿਵਾਰੋ, ਇਹ ਨਈਆ ਮੇਰੀ ਪਾਰ ਉਤਾਰੋ। ਵਗਦੀ ਪਾਪ ਜ਼ੁਲਮ ਦੀ ਨੇਰੀ, ਕਰ ਦੇ ਆਸ਼ਾ ਪੂਰਨ ਮੇਰੀ, ਮੈਂ ਨਿਤ ਜੋਤ ਜਗਾਊਂ ਤੇਰੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਤੋ ਗੁਰੂ ਪਿਆਰੀ ਸਾਧ ਸੰਗਤ, ਬਾਕੀ ਦੀ ਕਥਾ ਕੱਲ ਸੁਬਹ ਅੰਮ੍ਰਿਤ ਵੇਲੇ ਦੇ ਨਾਲ ਬਿਆਨ ਕੀਤੀ ਜਾਵੇਗੀ। ਤਦ ਤੱਕ ਲਈ ਜੈ ਵਾਲਮੀਕ ਜੀ, ਹਰ ਹਰ ਵਾਲਮੀਕ ਜੀ।